ਅਸੀਂ ਕਈ ਕੰਮ ਸ਼ਿੱਦਤ ਨਾਲ ਕਰਦੇ ਹਾਂ, ਕਈ ਮਜਬੂਰੀ ਵਿੱਚ ਤੇ ਕਈ ਸਿਰਫ ਟਾਈਮ ਪਾਸ ਲਈ। ਫਿਲਮਾਂ ਵੀ ਇੱਦਾਂ ਹੀ ਬਣਦੀਆਂ ਨੇ। ਪਰ ਜਦੋਂ ਮੈਂ ni main sass kuttni film ਦੇਖੀ ਤਾਂ ਮੈਨੂੰ ਇੱਕ ਗੱਲ ਪਹਿਲੇ ਦਸ ਮਿੰਟਾਂ ਵਿੱਚ ਹੀ ਸਮਝ ਆ ਗਈ ਸੀ ਵੀ ਇਹ ਫਿਲਮ ਸ਼ਿੱਦਤ ਨਾਲ ਤਾਂ ਬਿਲਕੁਲ ਨਹੀਂ ਬਣੀ। ਬਾਕੀ ਮਜਬੂਰੀ ਤੇ ਟਾਈਮ ਪਾਸ, ਇਹਨਾਂ ਦੋਨਾਂ ਵਿੱਚੋਂ ਕੋਈ ਵੀ ਕਾਰਨ ਹੋ ਸਕਦਾ। Ni Main Sass Kuttni ਜੋ ਪਹਿਲੀ ਫਿਲਮ ਆਈ ਸੀ, ਉਸਨੇ ਵਧੀਆ ਬਿਜ਼ਨਸ ਕੀਤਾ, ਲੋਕਾਂ ਨੂੰ ਪਸੰਦ ਵੀ ਆਈ ਸੀ। ਪਰ ਜੇ ਪਹਿਲੀ ਫਿਲਮ ਦੀ ਬੇਸਿਕ ਸਟੋਰੀ ਰਿਪੀਟ ਹੀ ਕਰਨੀ ਸੀ ਤਾਂ ਦੂਜੀ ਫਿਲਮ ਬਣਾਉਣ ਉੱਤੇ ਇੰਨਾ ਪੈਸਾ ਅਤੇ ਟਾਈਮ ਵੇਸਟ ਹੀ ਕਿਉਂ ਕੀਤਾ ਮੇਕਰਸ ਨੇ? ਸਿੱਧਾ ਫਾਈਲ ਨੂੰ ਕਾਪੀ ਪੇਸਟ ਕਰਦੇ ਅਤੇ ਰਿਲੀਜ਼ ਕਰ ਦਿੰਦੇ। ਉਹ ਸੱਚ, ਐਦਾਂ ਫਿਰ ਲੋਕਾਂ ਨੇ ਮੂਰਖ ਥੋੜ੍ਹੇ ਬਣਨਾ ਸੀ। ਭਲਾ ਕਿਉਂ ਲੋਕੀ ਟਿਕਟਾਂ ਲੈ ਕੇ ਸੇਮ ਸਟੋਰੀ ਵੇਖਣ ਲਈ ਆਉਂਦੇ? ਇਹ ਫਿਲਮ ਮੈਨੂੰ ਪਤਾ ਕਿਹੋ ਜਿਹੀ ਲੱਗੀ? ਜਿਵੇਂ ਆਪਾਂ ਇੱਕ ਸੇਮ ਪਰਸਨ ਦਾ ਪਹਿਲਾ ਮੇਕਅਪ ਰਿਮੂਵ ਕਰਕੇ ਦੁਬਾਰਾ ਬਸ ਥੋੜ੍ਹਾ ਜਿਹਾ ਡਿਫਰੈਂਟ ਮੇਕਅਪ ਕਰ ਦਿੰਦੇ ਹਾਂ। ਪਰ ਕੀ ਕਰੀਏ, ਇਨਸਾਨ ਤਾਂ ਉਹੀ ਰਹਿਣਾ, ਮੇਕਅਪ ਭਾਵੇਂ ਦਸ ਤਰ੍ਹਾਂ ਦਾ ਕਰ ਲਓ। ਨਾਲੇ ਵਿਚਾਰੇ ਨੀਟੂ ਸ਼ਟਰਾਂ ਵਾਲੇ ਬਾਈ ਦਾ ਤਾਂ ਯੂਜ਼ ਹੀ ਕੀਤਾ, ਪਰ ਉਹਨੂੰ ਵਿਚਾਰੇ ਨੂੰ ਜੇ ਫਿਲਮ ਵਿੱਚ ਲੈਣਾ ਹੀ ਸੀ ਤਾਂ ਰੋਲ ਹੀ ਚੱਜ ਨਾਲ ਪ੍ਰੋਪਰ ਦੇ ਦਿੰਦੇ। ਨਾਲੇ ਉਹਨਾਂ ਦੀਆਂ ਪੁਰਾਣੀਆਂ ਗੱਲਾਂ ਤਾਂ ਅਸੀਂ ਯੂਟਿਊਬ ਤੇ ਸਰਚ ਕਰਕੇ ਹੀ ਵੇਖ ਲੈਣੀਆਂ ਸੀ। ਤੁਸੀਂ ਕਿਉਂ ਇੰਨੀ ਖੇਚਲ ਕੀਤੀ ਸੇਮ ਚੀਜ਼ਾਂ ਨੂੰ ਰਿਪੀਟ ਕਰਨ ਦੀ? ਪਰ ਸੱਚ, ਉਹਦੇ ਫੈਨਸ ਨੂੰ ਵੀ ਤਾਂ ਲਿਆਉਣਾ ਹੀ ਸੀ ਕਿਸੇ ਤਰ੍ਹਾਂ ਥੀਏਟਰ ਵਿੱਚ। ਫਿਲਮ ਵਿੱਚ ਕਈ ਚੀਜ਼ਾਂ ਬੜੀਆਂ ਇਲੋਜੀਕਲ ਲੱਗੀਆਂ ਮੈਨੂੰ, ਜਿਵੇਂ ਸਿੱਕਾ ਮਿੱਟੀ ਉੱਤੇ ਡਿੱਗਦਾ ਤੇ ਆਵਾਜ਼ ਐਦਾਂ ਆਉਂਦੀ ਜਿਵੇਂ ਫਰਸ਼ ਉੱਤੇ ਡਿੱਗਿਆ ਹੋਵੇ। ਮੀਂਹ ਪੈਣ ਤੋਂ ਬਾਅਦ ਗਿੱਲੀ ਕੰਧ ਉੱਤੇ ਕੌਣ ਪੇਂਟ ਕਰਦਾ? ਨਾਲੇ ਵਿਹੜੇ ਵਿੱਚ ਬੰਦਾ ਕੁਰਸੀਆਂ ਤੇ ਮੰਜੇ ਡਾਹ ਲੈਂਦਾ, ਪਰ ਸੋਫਾ ਕੌਣ ਰੱਖਦਾ? ਉੱਤੋਂ ਬਿਨਾਂ ਆਈ ਚੈੱਕਅਪ ਤੋਂ ਬੰਦੇ ਨੂੰ ਐਨਕਾਂ ਦੇ ਦਿੱਤੀਆਂ, ਬਣੀਆਂ ਬਣਾਈਆਂ ਪਹਿਲਾਂ ਹੀ ਰੈਡੀ ਸੀ। ਯਾਰ, ਐਦਾਂ ਦਾ ਡਾਕਟਰ ਸਾਨੂੰ ਵੀ ਲੱਭ ਕੇ ਦਿਓ ਜਿਹੜਾ ਸਾਡੇ ਆਉਣ ਤੋਂ ਪਹਿਲਾਂ ਹੀ ਬਿਮਾਰੀ ਬੁੱਝ ਲਵੇ ਤੇ ਇਲਾਜ ਵਗੈਰਾ ਸਭ ਕੁਝ ਪਹਿਲਾਂ ਹੀ ਕਰਕੇ ਰੱਖੇ। ਉੱਤੋਂ ਡਾਕਟਰ ਵੀ ਨਹੀਂ ਸੀ, ਵਕੀਲ, ਯਾਨੀ ਪਿੰਡ ਦੀ ਨੂੰਹ ਨੇ ਕੈਂਪ ਲਾਇਆ ਸੀ। ਨਾਲੇ ਇਹ ਚੀਜ਼ਾਂ ਨੂੰ ਰਿਪੀਟ ਕਰਨ ਵਾਲੀ ਆਦਤ ਪਤਾ ਨਹੀਂ ਕਦੋਂ ਇਹਨਾਂ ਦੀਆਂ ਰਗਾਂ ਵਿੱਚੋਂ ਨਿਕਲੂ। ਪਹਿਲਾਂ ਇਹਨਾਂ ਨੇ ਸਾਰੀਆਂ ਫਿਲਮਾਂ ਵਿੱਚ ਵਿਆਹ ਘਸਾ ਛੱਡੇ, ਹੁਣ ਭੂਤਾਂ ਚੁੜੇਲਾਂ ਦੇ ਮਗਰ ਪੈ ਗਏ। ਜੇ ਤੁਸੀਂ ਆਡੀਅੰਸ ਤੋਂ ਨਹੀਂ ਡਰਨਾ ਤਾਂ ਘੱਟੋ ਘੱਟ ਭੂਤਾਂ ਦਾ ਹੀ ਖੌਫ ਖਾ ਲਓ। ਨਾਲੇ ਇੱਕ ਪਾਸੇ ਲੋਕਾਂ ਨੂੰ ਔਰਤਾਂ ਪ੍ਰਤੀ ਵਾਇਲੈਂਸ ਰੋਕਣ ਦੀ ਪ੍ਰੇਰਨਾ ਦੇ ਰਹੇ ਹੋ ਤੇ ਦੂਜੇ ਪਾਸੇ ਆਪ ਹੀ ਜਸਟੀਫਾਈ ਵੀ ਕਰਤਾ, ਹੱਦ ਹੋ ਗਈ। ਵੈਸੇ ਐਕਟਰਸ ਨੂੰ ਉਹਨਾਂ ਦੀ ਐਕਟਿੰਗ ਦੇ ਨੰਬਰ ਦੇਣੇ ਤਾਂ ਬਣਦੇ ਨੇ, ਪਰ ਉਹ ਵੀ ਕਈ ਲੋਕਾਂ ਦੀ ਓਵਰ ਐਕਟਿੰਗ ਨੇ ਕਟਵਾ ਦਿੱਤੇ। ਫਿਲਮ ਦੇ ਇੰਟਰਵਲ ਤੱਕ ਆਉਂਦੇ ਆਉਂਦੇ ਬੰਦੇ ਦੇ ਮਨ ਵਿੱਚ ਪੂਰੀ ਸਟੋਰੀ ਬਣ ਜਾਂਦੀ ਵੀ ਹੁਣ ਅੱਗੇ ਆਹ ਹੋਊ, ਆਹ ਹੋਊ ਤੇ ਐਦਾਂ ਐਂਡਿੰਗ ਕਰ ਦੂਗੀ। ਇਹਦੇ ਨਾਲੋਂ ਵਧੀਆ ਸਟੋਰੀ ਤਾਂ ਯੂਟਿਊਬ ਤੇ ਜਿਹੜੇ ਅੱਜਕੱਲ੍ਹ ਪੰਜਾਬੀ ਸੀਰੀਅਲ ਆਉਂਦੇ ਉਹਨਾਂ ਦੀ ਹੀ ਹੁੰਦੀ ਆ। ਇੱਕ ਮਿੰਟ ਰੁਕੋ ਜ਼ਰਾ, ਲੋਕਾਂ ਦਾ ਰਿਐਕਸ਼ਨ ਤਾਂ ਸੁਣੋ।
ਕਿਹੋ ਜਿਹੀ ਲੱਗੀ ਮੂਵੀ ਜੀ?
नहीं, it was not good. इतना इंटरेस्टिंग नहीं है।
ਪੈਸਾ ਵਸੂਲ ਹੈ?
नहीं है, वही सेम स्टोरी, वही सेम स्टोरी, खिचड़ी पक रही है।
ਕਿੱਦਾਂ ਦੀ ਲੱਗੀ ਮੂਵੀ ਤੁਹਾਨੂੰ?
बहुत अच्छी नहीं थी, टाइम पास के लिए अच्छी थी।
ਤੁਹਾਨੂੰ ਕਿਹੋ ਜਿਹੀ ਲੱਗੀ ਮੂਵੀ?
वन टाइम वॉच थी, अच्छी थी, मतलब इतनी अच्छी नहीं है।
ਕਿਹੋ ਜਿਹੀ ਮੂਵੀ ਲੱਗੀ ਜੀ?
ਠੀਕ ਸੀਗੀ, ਮੀਨਸ ਫੈਮਿਲੀ ਦਾ ਟਾਈਮ ਪਾਸ ਨਹੀਂ।
ਤੁਸੀਂ ਦੇਖ ਹੀ ਲਿਆ ਕਿ ਸਿਰਫ ਮੈਂ ਹੀ ਫਿਲਮ ਨੂੰ ਦੇਖਣ ਤੋਂ ਬਾਅਦ ਬੋਰ ਹੋ ਕੇ ਨਹੀਂ ਨਿਕਲੀ। ਕੀ ਪਤਾ ਕਈ ਲੋਕਾਂ ਨੂੰ ਵਧੀਆ ਵੀ ਲੱਗੀ ਹੋਊਗੀ ਮੂਵੀ। ਫਿਲਮ ਵਿੱਚ ਜਿੰਨੀ ਕੁ ਕਾਮੇਡੀ ਸੀ, ਉਹਦੇ ਨਾਲੋਂ ਜ਼ਿਆਦਾ ਤਾਂ ਅਸੀਂ ਇੰਸਟਾ ਤੇ ਰੀਲਸ ਦੇਖ ਕੇ ਹੱਸ ਲਈਦਾ। ਇੱਦਾਂ ਦੀਆਂ ਫਿਲਮਾਂ ਸਿਨੇਮਾ ਵਿੱਚ ਦੇਖ ਕੇ ਬੰਦਾ ਸੋਚਦਾ ਵੀ ਸੇਮ ਪੈਸਿਆਂ ਨਾਲ ਮੈਂ ਕੋਈ ਓ ਟੀ ਟੀ ਪਲੇਟਫਾਰਮ ਦੀ ਮਹੀਨੇ ਦੀ ਮੈਂਬਰਸ਼ਿਪ ਹੀ ਲੈ ਲੈਂਦਾ, ਨਾਲੇ ਵੰਨ ਸਵੰਨੀਆਂ ਫਿਲਮਾਂ ਵੇਖਦਾ ਤੇ ਨਾਲੇ ਦੁੱਖ ਤਾਂ ਨਾ ਹੁੰਦਾ ਕਿ ਮੈਂ ਇੰਨੇ ਪੈਸੇ ਤੇ ਟਾਈਮ ਕਿਉਂ ਵੇਸਟ ਕੀਤਾ।
ਸਭ ਤੋਂ ਵੱਡਾ ਧੋਖਾ ਤਾਂ ਉਹਨਾਂ ਲੋਕਾਂ ਨਾਲ ਹੋਇਆ ਜਿਹੜੇ ਸੀ ਪੀ ਸੱਠ ਸੱਤ ਵਰਗੇ ਵੱਡੇ ਮਾਲ ਵਿੱਚ ਪੀ ਐਕਸ ਐਲ ਸਕਰੀਨ ਉੱਤੇ ਬਾਰਾਂ ਸੌ ਰੁਪਏ ਦੀ ਟਿਕਟ ਲੈ ਕੇ ਫਿਲਮ ਦੇਖਣ ਗਏ ਹੋਣੇ। ਜਿਗਰਾ ਹੀ ਆ ਭਾਈ। ਵੱਧ ਤੋਂ ਵੱਧ ਅੱਧੇ ਘੰਟੇ ਵਿੱਚ ਜੋ ਗੱਲ ਸਮਝਾਈ ਜਾ ਸਕਦੀ ਸੀ, ਉਸ ਨੂੰ ਐਵੇਂ ਹੀ ਦੋ ਘੰਟੇ ਖਿੱਚਿਆ। ਬੰਦਾ ਘਰੋਂ ਸੋਚ ਕੇ ਜਾਂਦਾ ਵੀ ਚਲੋ ਫਿਲਮ ਵੇਖਣ ਚੱਲਦੇ ਹਾਂ, ਇੰਟਰਟੇਨਮੈਂਟ ਹੋਊਗਾ, ਲਾਈਫ ਦੇ ਬਾਕੀ ਸਟ੍ਰੈਸ ਕੁਝ ਦੇਰ ਲਈ ਭੁੱਲ ਜਾਵਾਂਗੇ। ਪਰ ਐਦਾਂ ਦੀ ਫਿਲਮ ਦੇਖ ਕੇ ਬੰਦਾ ਸੋਚਦਾ ਕਿ ਇਹਦੇ ਨਾਲੋਂ ਤਾਂ ਦੋ ਘੰਟੇ ਮੈਂ ਸੋ ਹੀ ਲੈਂਦਾ, ਘੱਟੋ ਘੱਟ ਹੋਰ ਖਿਝ ਤਾਂ ਨਾ ਚੜ੍ਹਦੀ। ਸਾਡਾ ਤਾਂ ਕੀ ਇੰਟਰਟੇਨਮੈਂਟ ਕਰਨਾ, ਮੇਕਰਸ ਆਡੀਅੰਸ ਨੂੰ ਫੂਲ ਬਣਾ ਕੇ ਆਪਣਾ ਮਨੋਰੰਜਨ ਕਰ ਰਹੇ ਨੇ। ਐਦਾਂ ਦੀਆਂ ਫਿਲਮਾਂ ਕਰਕੇ ਹੀ ਸਿਨੇਮਾ ਦਾ ਫਿਊਚਰ ਖਤਰੇ ਵਿੱਚ ਲੱਗਦਾ। ਵੈਸੇ ਇੱਕ ਵਾਰੀ ਤਾਂ ਮੇਰੇ ਮਨ ਵਿੱਚ ਆਇਆ ਵੀ ਜਿਸ ਨੇ ਫਿਲਮ ਦੀ ਸਕ੍ਰਿਪਟ ਲਿਖੀ, ਉਸ ਦਾ ਪੈਨ ਤੋੜ ਦਿੱਤਾ ਜਾਣਾ ਚਾਹੀਦਾ, ਪਰ ਇੱਕ ਮੌਕਾ ਤਾਂ ਹਰ ਕੋਈ ਡਿਜ਼ਰਵ ਕਰਦਾ। ਨਾਲੇ ਚੰਗੇ ਐਕਟਰਸ ਦੀ ਇਹੀ ਜ਼ਿੰਮੇਵਾਰੀ ਬਣਦੀ ਕਿ ਜਦੋਂ ਤੱਕ ਤੁਹਾਨੂੰ ਸਟੋਰੀ ਬਹੁਤ ਪਸੰਦ ਨਹੀਂ ਆ ਜਾਂਦੀ, ਪਲੀਜ਼ ਫਿਲਮ ਲਈ ਹਾਂ ਨਾ ਕਰਿਆ ਕਰੋ, ਕਿਉਂਕਿ ਇੱਕ ਐਕਸਪੀਰੀਅੰਸਡ ਐਕਟਰ ਨੂੰ ਸਕ੍ਰਿਪਟ ਤੋਂ ਇੰਨੀ ਤਾਂ ਸਮਝ ਆ ਹੀ ਜਾਂਦੀ ਹੋਊਗੀ ਕਿ ਇਹ ਫਿਲਮ ਐਕਚੁਅਲ ਵਿੱਚ ਚੰਗੀ ਹੈ ਕਿ ਨਹੀਂ। ਇੱਕ ਉਹ ਚੀਜ਼ ਬੜੀ ਇਰੀਟੇਟ ਕਰਦੀ ਵੀ ਇੱਕ ਘੰਟਾ ਤੇ ਪਚਵੰਜਾ ਮਿੰਟ ਤੁਸੀਂ ਫਿਲਮ ਵਿੱਚ ਸਾਰੇ ਜਹਾਨ ਦੀ ਮੂਰਖਤਾ ਖਿਲਾਰੋ ਅਤੇ ਫਿਰ ਆਖਰੀ ਦੇ ਪੰਜ ਦਸ ਮਿੰਟ ਸਪੀਚ ਜਿਹੀ ਦੇ ਕੇ ਚੰਗੇ ਬਣ ਜਾਓ ਤੇ ਲੋਕਾਂ ਨੂੰ ਕਹਿ ਦਿਓ ਜੀ ਅਸੀਂ ਤਾਂ ਆਪਣੀ ਫਿਲਮ ਰਾਹੀਂ ਸੋਸ਼ਲ ਮੈਸੇਜ ਦਿੱਤਾ। ਤੁਸੀਂ ਜੋ ਮੈਸੇਜ ਦੇਣਾ ਜੀ ਖੁੱਲ੍ਹ ਕੇ ਦਿਓ, ਪਰ ਘੱਟੋ ਘੱਟ ਸਕ੍ਰਿਪਟ ਨੂੰ ਜਸਟੀਫਾਈ ਤਾਂ ਕਰੋ। ਨਾ ਚੁੱਕੋ ਆਡੀਅੰਸ ਦੇ ਭਰੋਸੇ ਦਾ ਫਾਇਦਾ। ਮੇਰੀ ਫਿਲਮਾਂ ਦੇ ਡਾਇਰੈਕਟਰਸ ਤੇ ਪ੍ਰੋਡਿਊਸਰਸ ਨੂੰ ਇੱਕ ਬੇਨਤੀ ਆ ਵੀ ਪਲੀਜ਼ ਆਪਣਾ ਤੇ ਸਾਡਾ ਪੈਸਾ ਨਾ ਖਰਾਬ ਕਰੋ। ਪਰ ਸੱਚ, ਪ੍ਰੋਡਿਊਸਰਸ ਨੇ ਤਾਂ ਫਿਰ ਵੀ ਜੇਬ ਭਰ ਹੀ ਲੈਣੀ ਆ ਸੇਮ ਸਟੋਰੀਜ਼ ਵੇਚ ਕੇ, ਪੈਸਾ ਤਾਂ ਆਡੀਅੰਸ ਦਾ ਵੇਸਟ ਹੋਣਾ। ਪਲੀਜ਼ ਸਿਨੇਮਾ ਲਵਰਸ ਉੱਤੇ ਰਹਿਮ ਕਰ ਲਓ। ਮੈਨੂੰ ਤਾਂ ਇਹ ਫਿਲਮ ਕੋਈ ਖਾਸ ਚੰਗੀ ਨਹੀਂ ਲੱਗੀ, ਪਰ ਹੋ ਸਕਦਾ ਕਿ ਤੁਹਾਡੇ ਵਿਚਾਰ ਮੇਰੇ ਤੋਂ ਵੱਖਰੇ ਹੋਣ। ਜੇ ਤੁਸੀਂ ਫਿਲਮ ਦੇਖ ਲਈ ਤਾਂ ਕਮੈਂਟ ਕਰਕੇ ਸੱਚੋ ਸੱਚ ਦੱਸਿਓ ਵੀ ਕਿੱਦਾਂ ਦੀ ਲੱਗੀ ਫਿਲਮ, ਤੇ ਜੇ ਅਜੇ ਦੇਖਣ ਜਾਣੀ ਹੈ ਤਾਂ ਸਵਾਰੀ ਆਪਣੇ ਮਨੋਰੰਜਨ ਲਈ ਆਪ ਜ਼ਿੰਮੇਵਾਰ ਹੈ।